ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਦੋ ਵਹਿੜਾਂ ਲੈ ਕੇ ਆਏ ਆ ਜੀ ਪਿੰਡ ਭਾਈ ਰੂਪਾ, ਤੇ ਬਾਈ ਨਾਲ ਗੱਲ ਕਰਾਵਾਂਗੇ, ਬਾਈ ਨਿਰਮਲ ਕੋਲੇ ਆਏ ਆ। ਤੇ ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰਾਵਾਂਗੇ। ਆਜੋ ਜੀ, ਇੱਥੇ ਜੀ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਨਿਰਮਲ?
ਹਾਂਜੀ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਫੋਨ ਨੰਬਰ ਹੈ 9463842851। ਦੂਜਾ ਹੈਗਾ ਜੀ 707820605 ਜੀ।
ਪਿੰਡ ਜੀ?
ਪਿੰਡ ਭਾਈ ਰੂਪਾ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਤੇ ਨੇੜੇ ਤੇੜੇ ਆਪਣੇ?
ਨੇੜੇ ਇੱਧਰ ਇਹਦਾ ਸਲਾਲਪੁਰਾ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਜਿਹੜੇ ਵਿਚਾਲੇ ਜੀ ਪਿੰਡ ਆਏ
ਠੀਕ ਆ। ਤੇ ਅੱਜ ਵੀਰੇ ਦੋ ਵਹਿੜਾਂ ਦਿਖਾਉਣੀਆਂ ਆਪਾਂ?
ਹਾਂਜੀ, ਪਲੂਣ ਦੋ ਵਹਿੜਾਂ ਸੂਈਆਂ ਸਵਾਈਆਂ।
ਪਹਿਲਾ ਪਹਿਲਾ ਸੂਆ?
ਹਾਂ ਪਹਿਲਾਂ।
ਕਦੋਂ ਸੂਈਆਂ ਵੀਰੇ ਨਿਰਮਲ?
ਬਾਈ ਜੀ ਰਾਤ ਸੂਈ ਦੀ 10 ਵਜੇ ਬੈੜ।
ਓਕੇ, HF ਚ ਆ ਗਈ ਹੈ ਨਾ, ਕੱਦ ਕਾਠ ਚੰਗਾ।
ਹਾਂ, ਇਹ ਜਰਸੀ ਦਾ ਤੇ HF ਦੀ ਮੱਕੀ ਜੀ ਲੱਗ।
ਹਾਂ, ਥੋੜਾ ਕ੍ਰਾਸ ਆ, ਬਲੈਕ ਆ ਗਈ।
ਹਾਂ, ਮੱਕੀ ਜੀ ਲੱਗ।
ਤੇ ਕਦੋਂ ਸੂਈ ਹੈ ਵੀਰੇ?
ਇਹ ਰਾਤ ਸੂਈ 10 ਵਜੇ।
ਰਾਤ ਸੂਪੀ। ਓਕੇ।
ਜੇਰ ਜੂਰ ਸਭ ਕੁਛ ਓਕੇ ਜੀ, ਆਹ ਪਈ ਜੇਰ।
ਆਹ ਦੇਖੋ ਜੀ, ਕੰਪਲੀਟ ਜੇਰ ਆ ਸਾਰੀ, ਠੀਕ ਆ ਨਾ, ਪੂਰੀ ਫੁੱਲ ਜੇਰ, ਪੂਰੀ ਸੀਲ।
ਹਾਂ, ਪੂਰੀ ਸੀਲ ਠੰਡੀ ਬੈੜ, ਕੋਈ ਚੱਕਰ ਨਹੀਂ
ਕਿੰਨਾ ਕੁ ਬੋਲਾ ਕੱਢਿਆ ਫਿਰ?
ਬਾਈ। ਜਦੋਂ ਮੰਨ ਕੇ ਚੱਲੋ ਵੀ ਜੇਰ ਪਈ ਤਾਂ 4 ਵਜੇ ਮੰਨ ਲਓ ਕੱਢਿਆ ਆਪਾਂ ਇਹਦੇ ਚੋਂ 4 ਲੀਟਰ ਬੋਲਾ ਕੱਢੇ, ਬਾਕੀ ਇਹਨੂੰ ਬੱਚੇ ਨੂੰ ਪਿਆ ਜੀ।
ਖੋਲੋ ਫਿਰ। ਤੇ ਮਗਰ ਬੱਚਾ ਆ ਗਿਆ, ਸੀਲ ਸਾਊ ਫੁੱਲ ਆ।
ਹਾਂਜੀ, ਮਗਰ ਬੱਚਾ ਜੀ। ਮੈਂ ਕਿਹਾ ਸੀਲ ਦਾ ਮੈਂ ਕਿਹਾ ਸਭ ਕੁਛ ਹੀ ਬੇਫਿਕਰ ਹੋ ਜਾ ਜਨਾਰੇ ਵੱਲੋਂ।
ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ,
ਸੀਲ ਤਾਂ ਇੰਨੀ ਹੈ ਜੀ, ਲੈ ਜਿਵੇਂ ਅੱਜ ਹੀ ਸੂਈ ਹੈ, ਬਿਨਾਂ ਬੱਚੇ ਤੋਂ ਬਹਿ ਜਾ ਕੋਈ ਚੱਕਰ ਨਹੀਂ।
ਖੋਲੋ ਇਹਨੂੰ। ਬਾਕੀ ਤਾਂ ਗਰਮ ਪਸ਼ੂ ਲੈਣ ਦਾ ਫਾਇਦਾ ਵੀ ਕੋਈ ਹੈ ਨਹੀਂ, ਹਨਾ।
ਹਾਂਜੀ ਹਾਂਜੀ
ਤੇ ਥਣ ਵੀ ਮੁੱਠੀ ਵਾਲਾ, ਖੋਲੋ ਫਿਰ ਇਹਨੂੰ।
ਹਾਂਜੀ ਸਰ।
ਆਹ ਦੇਖੋ ਜੀ, ਤੇ ਬਾਕੀ ਦਾ ਜੇਰ ਜੂਰ ਦੀ ਕੰਪਲੀਟ, ਕੱਦ ਕਾਠ ਫੁੱਲ।
ਬਾਕੀ ਬੈੜ ਕੱਦ ਕਾਠ ਹੈ ਜੀ, ਬੈੜ ਜਮਾਂ ਨੂੰ ਵੀ ਬਣਨ ਵਾਲੀ ਹੈ ਜੀ।
ਕੱਦ ਕਾਠ ਬਾਕੀ ਦਾ ਜਦੋਂ ਬਾਈ ਨਾਲ ਤੁਰਿਆ ਜਾਂਦਾ ਹੁੰਦਾ।
ਫੇਸ ਕੁਆਲਿਟੀ ਦੇਖੋ ਜੀ, ਐ ਨਹੀਂ ਗੱਲ ਕੋਈ।
ਆਹ ਦੇਖੋ, ਫੇਸ ਕੁਆਲਿਟੀ ਕਰੋ ਚੈੱਕ, ਲੈ ਚਲੋ ਜੀ, ਤੇ ਜੱਜਮੈਂਟ ਉਦੋਂ ਤੁਸੀਂ ਕਰ ਲਿਆ ਕਰੋ। ਆਹ ਦੇਖੋ ਜੀ, ਕੁਆਲਿਟੀ ਇੱਕ ਨੰਬਰ, ਕਰੋ ਚੈੱਕ।
ਬੈੜ ਬਾਈ ਜੀ ਬਾਹਲੀਆਂ ਬਰੀਕੀਆਂ ਜਾਂ ਸਾਫ ਸੁਥਰੀਆਂ
ਤੇ ਕਿੰਨਾ ਦੁੱਧ ਦੇ ਦੂਗੀ ਨਿਰਮਲ ਐਤਕੀ?
ਬਾਈ ਜੀ। ਦੇਖੋ ਦੁੱਧ ਤੋਂ ਬਾਅਦ ਅਗਲੀ ਵੈਸੇ ਸੇਵਾ ਸੰਭਾਲ ਦੀ ਗੱਲ ਆ, ਲੇਕਾਂ ਦੀ ਜਿਵੇਂ ਆਪਾਂ ਨੂੰ ਇਹ 17 ਲੀਟਰ ਦੀ ਉਮੀਦ ਹੈ ਜੀ, 16 17।
ਊਂ ਅੰਦਾਜ਼ਾ ਆ ਆਪਣਾ। 16 ਤੋਂ 17 ਕਿਲੋ। ਬਾਕੀ ਦਾ ਲੇਵਾ ਫਿਟਿੰਗ ਵਾਲਾ ਨਾ, ਕੋਈ ਟੁੱਟ ਮਾਣੀ, ਕੋਈ ਲਮਕ ਮਾਣੀ।
ਹਾਂ ਜੀ,
ਤੇ ਬਾਕੀ ਦਾ ਜਿਹੜੀਆਂ ਪਹਿਲਣਾ ਬੱਚੀਆਂ ਹੁੰਦੀਆਂ ਜਾਂ ਦੂਜੇ ਤੀਜੇ ਤਾਈਂ ਦੁੱਧ ਫੁੱਲ ਕੱਢਦੀਆਂ ਹਨਾ,
ਹਾਂ ਬਾਕੀ ਜਿਹੜੀ ਦੁੱਧ ਦੀ ਗੱਲ ਆ, ਬਾਕੀ ਬੰਦੇ ਨੂੰ ਜਿਹਨੂੰ ਪਰਖ ਉਹਨੇ ਪਰਖ ਲਈ ਹੈ ਨਾ ਜੀ, ਬਾਕੀ ਆਪ ਸਮਝ ਨਾਲ ਲੈ ਕੇ ਜਾਵੇ ਬੰਦਾ।
ਉਹ ਨਿਰਖ ਪਰਖ ਕਰਕੇ ਆਪਦੀ ਲੈ ਕੇ ਜਾਵੇ। ਓਕੇ ਓਕੇ, ਚਲੋ ਫਿਰ।
ਤੇ ਹੁਣ ਕਈ ਇਹਦੇ ਵਿੱਚ ਬੰਦੇ ਇਹੋ ਜਿਹੇ ਪਏ ਆ ਵੀ ਮਤਲਬ ਵੀ ਆਪਾਂ ਵੀ ਉਹਦੀ ਸੇਵਾ ਕਰ ਸਕਦੇ ਵਿੱਚ ਇਹੋ ਜਿਹੇ ਹਨਾ, ਵਿੱਚ ਹੁਣ ਸਾਂਭਦੇ ਨਹੀਂ ਗੱਲਾਂ ਹਨਾ।
ਹਾਂ, ਉਹ ਉਦੋਂ ਵੀ ਵੱਧ ਲੈਣ ਤੇ ਕਈ ਥੱਲੇ, ਉਹ ਫਿਰ ਸਾਹਮਣੇ ਤਾਂ ਨਹੀਂ ਹੁਣ ਆਪਾਂ ਨਾਲ ਜਾ।
ਨਹੀਂ ਬੈੜ ਭਰੀ ਪਈ ਆ, ਬੰਦਾ ਅੱਗੇ ਹੱਥ ਧਰ ਸਕਦਾ ਕਿਸੇ ਵੀ ਗੱਲ ਤੇ, ਜਿੱਡਾ ਬੰਦਾ ਮਰਜ਼ੀ ਜਾਣਕਾਰ ਆ ਜੇ, ਕੋਈ ਇਹ 'ਚ ਕੋਈ ਲੇਵੇ 'ਚ ਕੋਈ ਹਿੱਲ ਚੁੱਲ 'ਚ ਕੁਛ ਵੀ ਕੱਢ ਦੇ ਦੇਣਦਾਰ ਤੇ।
ਓਕੇ ਜੀ। ਤੇ ਰੇਟ ਵੀਡੀਓ ਦੇ ਵਿੱਚ ਹੀ ਧਾਰਾ ਮਾਰ ਕੇ ਦਿਖਾਓ ਜੀ।
ਹਾਂਜੀ ਹਾਂਜੀ, ਦਿਖਾ
ਆਹ ਦੇਖੋ ਵੀਰੋ, ਬੱਚਾ ਆਪਾਂ ਤੁਹਾਡੇ ਸਾਹਮਣੇ ਲਾਵਾਂਗੇ, ਤੇ ਲੇਵਾ ਫਿਟਿੰਗ ਵਾਲਾ, ਤੇ ਬਾਕੀ ਦਾ ਬੌਲੇ 'ਚ ਹੈਗੀ ਆ ਬੈੜ, ਤੇ ਦੁੱਧ ਇਹਨੇ ਦੇਣੇ ਦੇਣਾ।
ਹਾਂਜੀ
ਬਾਈ ਨੇ ਜਮਾ ਜਾਇਜ਼ ਦੁੱਧ ਦੱਸਿਆਗਾ, ਤੇ ਇੰਨਾ ਕੁ ਦੁੱਧ ਦੇ ਦਿੰਦੀਆਂ, ਕੋਈ ਐਡੀ ਗੱਲ ਨਹੀਂ ਹੈਗੀ ਵੀ ਨਾ ਦੇਣ। ਆਹ ਦੇਖੋ ਜੀ, ਬੱਚਾ ਆਪਾਂ ਤੁਹਾਡੇ ਸਾਹਮਣੇ ਲਾਇਆਗਾ, ਠੀਕ ਹੈ ਜੀ। ਤੇ ਬੰਨ ਦਿਓ ਜੀ ਬੱਚਾ ਵੀਰੇ ਨਿਰਮਲ।
ਕਰੀ ਬੱਚਾ ਹਾਂ, ਨੇੜੋਂ ਦਿਖਾ ਦਿਓ ਜੀ ਥਣ ਲੇਵਾ।
ਆਹ ਦੇਖੋ, ਨਾੜੂਆ ਨੂੜੂਆ ਬੱਚੇ ਤੁਹਾਨੂੰ ਕਰਾਵਾਂ ਚੈੱਕ ਨਾਲ।
ਉਹ ਤਾਂ ਸੁੱਤਾ ਜੀ ਨਾਲ ਤਾਂ ਫਿਰ ਹੋਣਾ ਹੀ ਹੈ ਜੀ ਹੁਣ।
ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਥਣ ਬਹੁਤ ਚੰਗਾ ਲੱਗਿਆ ਹਨਾ ਬਾਈ।
ਹਾਂ, ਬੜਾ ਚੰਗਾ ਲੱਗਿਆ ਜੀ ਬੈੜ ਨੂੰ।
ਓਕੇ, ਚਲੋ ਮਾਰੋ ਜੀ ਧਾਰਾਂ।
ਕਿ ਚੋਣ ਚਾਣ ਇੱਕ ਨੰਬਰ ਹੈ ਜੀ।
ਨਹੀਂ, ਚੋਣ ਪਸਮਾ ਦੀ ਕਿਤੋਂ ਨਹੀਂ ਕੋਈ ਕਮੀ, ਊਂ ਹੀ ਦੱਸੀ ਜਾਂਦੇ।
ਲਓ ਜੀ।
ਚਾਰੇ ਥਣਾਂ ਦੀ ਇੱਕੋ ਜਿਹੀ ਰਾਇ ਆ ਹਨਾ, ਇੱਕੋ ਜਿਹੇ ਜਮਾ ਇੱਕੇ ਬੈਲੈਂਸ 'ਚ।
ਹਾਂਜੀ ਹਾਂਜੀ ਹਾਂਜੀ। ਚੋਣ ਤਾਂ ਬੜਾ ਸੋਹਣਾ ਲੱਗਿਆ ਬੈੜ ਨੂੰ।
ਆਹ ਦੇਖੋ ਜੀ, ਧਾਰਾਂ ਚਾਰ ਚਾਰ ਮਾਰੀਆਂ ਤੇ ਗਲਾਸ ਦੁੱਧ ਦਾ ਕੱਢ ਕੇ ਬਾਹਰ ਮਾਰਿਆ ਬਾਈ ਨੇ।
ਆਹ ਮਗਰਲੇ ਥਣਾਂ ਹੀ ਦੇਖ ਲਓ ਜੀ।
ਚੋਣ ਨੂੰ ਤਾਂ ਭਾਵੇਂ ਕੋਈ ਹੱਥ ਵੀ ਨਾ ਲਾਵੇ, ਇੰਨੀਆਂ ਸਾਫ਼ ਹਨਾ।
ਮੈਂ ਕਿਹਾ ਜੀ ਬੇਫਿਕਰ ਹੋ ਕੇ ਬਾਪਾ ਕਹਿੰਦੇ ਵੀ ਪਾਸ ਕਰਕੇ ਲੈ ਜਾਵੇ, ਕੋਈ ਚੱਕਰ ਹੀ ਨਹੀਂ।
ਨਹੀਂ ਚਲੋ ਉਹ ਤਾਂ ਆਪਣੀ ਇੱਕ ਕਹਿਣ ਦੀ ਗੱਲ ਹੁੰਦੀ ਉਹ ਤਾਂ।
ਪਰ ਇਹ ਗੱਲ ਨਹੀਂ ਜੀ ਬੰਦਾ ਆ ਗਿਆ ਤੇ ਬੰਦੇ ਦਾ ਗੇੜਾ ਲੱਗੂਗਾ, ਇਹ ਚੀਜ਼ ਦੀ ਆਪਾਂ ਗਾਰੰਟੀ ਲੈਂਦੇ ਗੱਲ ਦੀ।
ਹਾਂ ਵੀ ਐਵੇਂ ਵੀ ਥੱਲਿਓਂ ਕੋਈ ਹੋਵੇ ਨੁਕਸ ਥਣ ਟੁੱਟ।
ਮੈਂ ਕਿਹਾ ਜੀ ਜਿਹੜਾ ਮਰਜ਼ੀ ਕਹਿੰਦਾ ਕਹਾਉਂਦਾ ਦੇ ਜੀ ਥੱਲੇ।
ਤੇ ਹੁਣ ਇਹਦੇ ਥੱਲੇ ਬੌਲਾ ਕਿੰਨਾ ਕੱਢਿਆ ਜੀ ਤੜਕੇ?
4 ਲੀਟਰ ਕੱਢੇ ਜੀ ਆਪਾਂ ਥੱਲੇ।
ਓਕੇ ਜੀ, ਤੇ ਕੀ ਫਿਰ ਆਹ ਦੇਖੋ ਜੀ,
ਹਾਂਜੀ ਬਈ ਹੁਣ ਬੌਲੇ ਵਾਲੀ ਜਿਹੜੀ ਦੁੱਧ ਦੀ ਗੱਲ ਆ, ਉਹ ਤਾਂ ਮੰਨ ਕੇ ਲਓ ਵੀ ਹਫ਼ਤੇ 'ਚ ਦੁੱਧ ਦਉਣਾ ਆਪਣੇ ਪਤਾ ਨਹੀਂ।
ਆਪਾਂ ਤਾਂ ਧਾਰਾਂ ਦੇਣੀਆਂ ਜੀ,
ਹਾਂਜੀ, ਇਸ ਟਾਈਮ ਆਪਾਂ ਸੀਲ ਠੰਡੀ, ਜੇਰ ਦੀ, ਭਾਰ ਦੀ, ਥਣ ਦੀ, ਮੈਂ ਕਿਹਾ ਬੇਫਿਕਰ ਹੋ ਕੇ ਆਵੇ ਜੀ ਬੰਦਾ।
ਤੇ ਧਾਰਾਂ ਤੇ ਥਣ 'ਚ ਕੋਈ ਨੁਕਸ ਹੋਵੇ ਤੇ ਸੂਆ ਕੋਈ ਦੂਜੇ ਪਹਿਲੇ ਤੋਂ ਵੱਧ ਹੋਵੇ, ਇਹ ਵੀ ਗਾਰੰਟੀ ਆ।
ਹਾਂ, ਸੂਆ ਓਰੀਜਨਲ ਪਹਿਲਾ।
ਤੇ ਬਾਈ ਕਿੰਨੇ ਪੈਸੇ ਲੈਣੇ ਆ ਫਿਰ ਨਰਮਲੇ ਦੇ ਜਾਇਜ਼ ਬਸ ਜਮਾਂ ਹੀ?
ਨਾਲੇ ਉਮਰ ਦੀ ਚੜ੍ਹ ਕੇ ਸੂਈ ਹੈ ਬੈੜ, ਦੁੱਧ ਵੀ ਦੇਣੀ ਹੈ।
ਦਿਸੀ ਜਾਂਦੀ ਆ।
ਹਾਂਜੀ ਬਾਈ ਜੀ, ਦੇਖੋ ਮੁੱਲ ਕੋਈ ਇਹਦਾ ਆਪਾਂ ਕੋਈ 60 ਨਹੀਂ, ਕੋਈ 62 ਨਹੀਂ, ਕੋਈ 55 ਨਹੀਂ, ਠੀਕ ਹੈ।
ਦੱਸੋ ਜੀ।
ਯਾਨੀ ਸੌਦਾ ਹੋਇਆ ਵਾ ਮੰਨੇ ਬੰਦ ਕੇ ਚੱਲੋ ਵੀ, ਠੀਕ ਹੈ, ਉਹ ਚੋਂ ਇਕੱਲਾ ਛੋੜ ਕਰਾਂਗੇ ਆਪਾਂ।
ਹਾਂ ਹਾਂ, ਬਸ ਛੋੜ ਹੀ ਹੋਊਗੀ।
ਇਹ 48,500 ਦੀ ਬੈੜ ਦੇਵਾਂਗੇ ਜੀ।
ਜਮਾਂ ਜਾਇਜ਼, ਜੇ 50 ਵੀ ਨਹੀਂ ਮੰਗਿਆ ਤਾਂ ਵੀ 1500 ਹਨਾ ਤੋੜ ਕੇ ਫੇਰ ਪੈਸੇ ਮੰਗਿਆ।
ਹਾਂ, ਜਮਾ ਆਪਾਂ ਵੀ ਉਹ ਗੱਲ ਕਰਨੀ ਨਹੀਂ ਜੀ।
ਆਹ ਦੇਖੋ ਜੀ, ਨੇੜ ਤੋਂ ਫੇਰ ਤੁਹਾਨੂੰ ਕਰਾ ਦਈਏ ਚੈੱਕ। ਥਣ ਲੇਵਾ ਫਿਟਿੰਗ ਵਾਲਾ ਲੇਵਾ, ਪੱਟਾਂ ਹਿੱਸਾ ਨਾਲ।
ਹੀਟਿੰਗ ਵਾਲਾ ਆਰਡਰ ਤੁਸੀਂ ਆਹ ਦੇਖੋ ਤਾਂ ਸਹੀ, ਨੇੜੇ ਦੇਖੋ।
ਆਹ ਦੇਖੋ। ਓਕੇ, 48,500 ਚੋਂ ਮਾੜਾ ਮੋਟੀ ਛੋੜ ਛਾੜ ਹੋ ਜਾਣੀ ਆ।
ਹਾਂ ਹਾਂ, ਛੋੜ ਛੱਪੇ ਦਾ ਮਾਣ ਹੋਊਗਾ ਜੀ, ਠੀਕ ਹੈ।
ਤੇ ਓਕੇ ਜੀ, ਦੁੱਧ ਦੇ ਦੇਣਾ 15 ਤੋਂ 16 ਕਿਲੋ।
ਕਿ ਆਪਾਂ ਪਹਿਲਾਂ ਕੱਚ ਛੱਡੇ ਨਹੀਂ ਗੱਲ ਫਿਰ।
ਹੁਣ ਆਪਾਂ ਡੱਬੀ ਵੱਛੀ ਬਾਰੇ ਗੱਲ ਕਰ ਲਈਏ ਜੀ।
ਇਹ ਵੀ ਬਾਈ ਜੀ ਪਲੂਣ ਸੂਈ ਹੈ, ਇਹ ਕੱਲ ਸਵੇਰ ਦੀ ਸੂਈ ਹੈ ਜੀ।
ਕਦੋਂ ਸੂਈ ਹੈ ਜੀ? ਸਵੇਰ ਦੀ ਸੂਈ। ਕਿੰਨਾ ਕੁ ਬੋਲਾ ਬੋਲਾ ਕੱਢਿਆ ਵੀਰੇ ਥੱਲੋਂ?
ਇਹ ਕੱਲ ਸਵੇਰੇ 4 ਵਜੇ ਸੂਈ ਸੀਗੀ।
ਤੇ ਲੇਵਾ ਇਹਦਾ ਵੀ ਲੇਖਾ ਮੁੱਕਿਆ ਹਨਾ, ਪੂਰੇ ਫੀਡਿੰਗ ਵਾਲੇ ਲੇਵੇ ਇਹਨਾਂ ਦੇ।
ਹਾਂਜੀ, ਪੂਰਾ ਫੀਡਿੰਗ ਵਾਲਾ, ਪੂਰਾ ਸਾਫ ਸੁਥਰਾ ਲੇਵਾ ਜੀ, ਦੇਖੋ ਪੂਰੀ ਸੀਲ ਠੰਡੀ, ਐ ਨਹੀਂ ਗੱਲ ਲੱਤ ਸਿਰ ਵਾਲੀ।
ਆਹ ਦੇਖੋ। ਆਹ ਦੇਖੋ, ਬਾਕੀ ਜਾਤ ਬਰੀਡ ਵਾਲੀ ਆ।
ਲੈ, ਠੰਡੀ ਹੈ ਜੀ ਬੱਸੀ ਇਹ ਵੀ ਪੂਰੀ।
ਓਕੇ ਜੀ, ਖੋਲੋ ਵੀਰੇ ਇਹਨੂੰ। ਤੇ ਕਿੰਨਾ ਕੁ ਦੁੱਧ ਦੇ ਦੂ ਵੀਰੇ?
ਬਾਈ ਜੀ ਵੇਖੋ, ਆਪਾਂ ਨੂੰ ਇਹਦੀ ਉਮੀਦ 15 ਲੀਟਰ ਦੀ ਹੈ ਜੀ, ਠੀਕ ਹੈ। ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ, ਠੀਕ ਹੈ।
ਜਿੰਨੀ ਮਰਜ਼ੀ ਮੰਨ ਗਿਆ, ਆਪਾਂ ਧਾਰਾਂ ਸਹੀ ਦੇਣੀ।
ਯਾਨੀ ਇਹਦੇ ਕੋਲੇ ਮੰਨ ਕੇ ਚੱਲੋ ਵੀ 11 ਕੁ ਲੀਟਰ ਦਾ ਬੋਲਾ ਹੁਣ ਦੀ ਕੱਲ ਦੀ ਸੂਈ ਕੋਲੇ ਹੈਗਾ।
ਜੇਰ ਜੂਰ ਇਹਦੀ ਵੀ ਕੰਪਲੀਟ ਆ।
ਸਭ ਕੁਛ ਓਕੇ।
ਮਗਰ ਇਹਦੇ ਕੀ ਆ ਗਿਆ ਵੀਰੇ?
ਇਹਦੇ ਬੱਚੇ ਜੀ ਮਗਰ।
ਬੱਚੀ ਆ ਗਈ, ਠੀਕ ਆ।
ਹਾਂਜੀ, ਆਹ ਬੱਚੇ ਇਹਦੇ ਮਗਰ।
ਤੇ ਬਾਕੀ ਆ ਸੂਆ ਦੋਨਾਂ ਦਾ ਪਹਿਲਾ ਪਹਿਲਾ, ਤੇ ਦੁੱਧ ਪੀਣ ਵਾਲੇ ਘਰੇ ਸੌਦੇ ਆ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਬਾਹਲੇ ਰੇਟ ਵਾਲੀਆਂ।
ਬੈੜਾ ਦੋਨੇ ਹੀ ਮੰਨ ਲਓ ਵੀ ਨਾਲੇ ਦੁੱਧ ਪਿਆਉਣਗੇ, ਨਾਲੇ ਗਾਂ ਨੂੰ ਵਧਣਗੇ ਚੀਜ਼ਾਂ ਜੀ, ਇਹ ਗੱਲ ਨਹੀਂ ਗਾਂ ਨੂੰ ਵੀ ਕਲੱਚੀ ਦਾ ਅਗਲਾ ਪਸ਼ੂ ਡੰਗਰ ਦਾ ਹੁੰਦਾ ਦੁੱਧ ਦੁੱਧ ਹੀ ਪੱਲੇ ਰਹਿ ਜਾਂਦਾ ਹਨਾ ਜੀ।
ਨਹੀਂ ਸੋਹਣੀਆਂ ਬੜਾ। ਨਹੀਂ ਠੀਕ ਆ, ਨਹੀਂ ਠੀਕ ਆ ਵੀਰੇ।
ਤੇ ਪਰ ਗਾਂ ਨੂੰ ਵਧਣ ਵਾਲੀਆਂ ਚੀਜ਼ਾਂ ਜੀ, ਦੁੱਧ ਵੀ ਗਾਂ ਨੂੰ ਵੱਧ ਦੇਣੀਆਂ ਇਦੋਂ ਵੀ। ਆਹ ਫੁੱਲ ਬਰੀਡ ਦੀ ਹੈ ਜੀ, ਕੱਲੀ ਸੰਭਾਈ ਚੋਂ ਲਈ ਜੀ ਬੈੜ।
ਤੇ ਬਾਕੀ ਦੀ ਗੱਲ ਜੇ ਹੁਣ ਆਪਾਂ ਗੱਲ ਕਰ ਲਈਏ, ਇੰਨੇ ਇੰਨੇ ਪੈਸੇ ਤਾਂ ਲੋਕ ਮੌਲੀਆਂ ਦੇ ਮੰਗੀ ਜਾਂਦੇ ਆ ਹਨਾ।
ਮੌਲੀਆਂ ਦੇ ਮਾਂ ਤੇ ਤੋਕੜਾਂ ਦੇ ਮੰਗੀ ਜਾਂਦੇ 35 35 40 40 ਹਜ਼ਾਰ ਤਾਂ।
ਤੋਕੜਾਂ ਦੇ ਮੰਗੀ ਜਾਂਦੇ ਆ 30 30 35 35 40 40 ਹਜ਼ਾਰ ਨੂੰ ਲੋਕ।
ਹਾਂ, ਇਹ ਰੀਜਨਲ, ਹਾਂ ਰੀਜਨਲ ਕਰਾ ਦੀ।
ਆਹ ਦੇਖੋ ਜੀ, ਲੇਵੇ ਲੂਵੇ ਦੀਆਂ ਇਹਨਾਂ ਦੀ ਜਿਹੜੀ ਬਣਤਰ ਆ, ਡਿਜ਼ਾਈਨ ਆ, ਬਹੁਤ ਸੋਹਣਾ ਹੈਗਾ ਦੋਨਾਂ ਦਾ।
ਬਹੁਤ ਸੋਹਣਾ ਜੀ। ਬਾਕੀ ਦੀ ਨਸਲ ਬਰੀਡ ਹੀ ਫੁੱਲ ਹੈ ਜੀ।
ਹਾਂ, ਇਹਨੇ ਬਰੀਡ ਨੇ, ਇਹਨੇ ਤਾਂ ਪਾਈ ਚੱਲੋ, ਘਲਾੜੇ ਵਾਲੀ ਗੱਲ ਹੋਣੀ ਆ ਇਹਦੀ ਤਾਂ, ਪਾਈ ਚੱਲੋ ਤੇ ਕੱਢੀ ਚੱਲੋ ਹਨਾ।
ਹਾਂਜੀ, ਕੱਲੀ ਸੰਭਾਈ ਨਹੀਂ ਹੋਈ ਬੈੜ ਤੇ ਉਹਦਾ ਕਰਕੇ ਅੱਜ ਆਪਾਂ ਉਹਦਾ ਮੁੱਲ ਹੈ ਇਹਦਾ, ਨਹੀਂ ਤਾਂ ਬੈੜ ਹੀ ਅੱਜ ਵੀ 70,000 ਦੀ ਹੋਣੀ।
ਬਾਕੀ ਦੀ ਗੱਲ ਵੀਰੇ ਹਨਾ, ਥੋੜੀ ਜਿਹੀ ਠੰਡ ਦਾ ਕਰਕੇ ਨਾ ਪਸ਼ੂ ਬਾਹਰ ਨਿਕਲਦਾ, ਨਾ ਨਮਾਇਆ ਧਵਾਇਆ ਜਾਂਦਾ ਹਨਾ।
ਹਾਂ ਬਾਈ, ਇੱਕ ਤਾਂ ਹੁਣ ਠੰਡ ਸੀ ਤਾਜ਼ੀਆਂ ਸੂਈਆਂ ਕਰਕੇ ਸਮਾਈ ਘੱਟ ਜੀ।
ਹੁਣ ਅੰਦਰੋਂ ਕੱਢੀਆਂ ਪਾ ਕੇ, ਇਹ ਵਿਚਾਰੀਆਂ ਅੰਦਰ ਬੈਠੀਆਂ ਸੀਗੀਆਂ, ਖੜੀਆਂ ਸੀ।
ਹਾਂ, ਜਿਹੜਾ ਬੰਦੇ ਨੇ ਵੇਚ ਲੈਣੀ ਹੈ ਜੀ।
ਓਕੇ। ਤੇ ਨਿਰਮਲ, ਦੁੱਧ ਇਹ ਕਿੰਨਾ ਦੇ ਦੂ, 14 ਕਿਲੋ 15 ਕਿਲੋ?
ਬਾਈ ਜੀ ਆਪਾਂ ਨੂੰ ਦੇਖੋ 14-15 ਕਿਲੋ ਦੀ ਉਮੀਦ ਆ, ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ, ਠੀਕ ਹੈ ਜੀ।
ਉਮੀਦ ਆ, ਆਪਦੀ ਸਮਝ ਨਾਲ ਲੈਣੀ। ਓਕੇ ਓਕੇ, ਕਿੰਨੀ ਆ?
ਉਹ ਅਗਲੇ ਨੂੰ ਪਤਾ ਮੇਰੀ ਸਮਾਈ ਕਿੰਨੀ ਹੈ, ਠੀਕ ਹੈ ਜੀ।
ਹਾਂ, ਇਹ ਤੇਰੀ ਗੱਲ ਜਮਾ ਜਾਇਜ਼, ਐਵੇਂ ਕਹੀ ਚੱਲ ਗਏ।
ਜਿਹੜੀ ਨਸਲ ਪਰਖ ਬੰਦਾ ਆ ਕੇ ਕੱਲੀ ਸਮਾਈ ਜ਼ਰੂਰ ਬਾਈ ਜੀ ਘੱਟ ਹੋਈ ਵੀ ਹੈ ਬੈੜ ਦੀ, ਠੀਕ ਆ, ਆਪਾਂ ਆਨਲਾਈਨ ਕਹਿਣੀ ਆ ਗੱਲ, ਪਰ ਇਹ ਗੱਲ ਨਹੀਂ ਵੀ ਇਹਦੇ ਕੋਈ ਅੰਗ ਚ ਨੁਕਸ ਕੱਢ ਦੇ ਬੰਦਾ।
ਚਲੋ। ਨਹੀਂ ਨਹੀਂ, ਅੰਗ ਪੈਰ ਪੂਰੇ ਦੋਨਾਂ ਦੀ ਚੰਗੇ ਆ।
ਪੂਰੀ ਸਾਫ ਸੁਥਰੀ ਬੱਚੀ ਹੈ ਜੀ।
ਤੇ ਚਲੋ ਲਾਓ ਫਿਰ ਬੱਚਾ ਇਹਦਾ।
ਜਿੰਨੇ ਆਪਾਂ ਰੁਪਈਏ ਮੰਗਣੇ ਉਸ ਤੋਂ ਬਾਅਦ ਇਹ ਤੋਕੜ ਗੱਭਣ ਵਿਕੂ ਜੀ, ਠੀਕ ਹੈ ਜੀ।
ਵਿਕਣੀ ਆ, ਵਿਕਣੀ ਆ, ਹਾਂ।
ਜਿਹੜਾ ਮੁੱਲ ਕਰਨਾ।
ਬਾਕੀ ਦੀ ਗੱਲ, ਅੱਜ ਕੱਲ੍ਹ ਨਾ ਪਸ਼ੂ ਦੀ ਸ਼ਾਰਟ ਬਹੁਤ ਚੱਲ ਰਹੀ ਆ, ਤੇ ਉਵੇਂ ਨਹੀਂ ਗੱਲ ਹੈ।
ਹਾਂਜੀ,
ਚਲੋ ਜੀ, ਬੱਚਾ ਲਾਓ ਇਹਨੂੰ ਵੀ। ਆ ਦੇਖੋ ਜੀ, ਬੱਚਾ ਆਪਾਂ ਲਾਤਾ ਤੇ ਹੁਣ ਆਪਾਂ ਆ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ।
ਇੱਕ ਮਿੰਟ ਜੀ। ਠੰਡੀ ਤਾਂ ਬਾਹਲੀ ਹੈ ਜੀ, ਕੋਈ ਚੱਕਰ ਨਹੀਂ ਜੀ।
ਓਕੇ ਗੱਲਬਾਤ ਆ ਸਾਰੀ, ਤੇ ਬੱਚਾ ਓਕੇ। ਤੇ ਬਾਕੀ ਦੀ ਗੱਲ, ਤਾਜੀ ਗੰਦ ਪਿੱਲ ਕੱਢੀ ਜਾਂਦੀ ਆ, ਤਾਂ ਹਜੇ ਕੱਲ ਤਾਂ ਜੇਰ ਪਈ ਆ ਵੀਰੇ ਇਹਦੀ ਕੋਈ।
ਇਹ ਜਮਾ ਜੇਰ ਜੂਰ ਦੀ ਜਮਾ ਸਾਫ ਹੈ ਜੀ, ਬੜ ਬੁੜ ਕਿਤੇ
ਓਕੇ। ਤੇ ਬੱਚੀ ਦੰਦਾਂ 'ਚ ਕਿਵੇਂ ਹੋਊਗੀ ਨਿਰਮਲ ਇਹ ਵੀਰੇ?
ਬੱਚੇ ਤਾਂ ਬਾਈ ਜਿਵੇਂ ਦੇਖੀ ਨਹੀਂ ਉਮਰ ਦੀ ਆ ਫੜੀ ਬੱਚੀ ਹੈ ਇੱਥੇ ਦੀ ਗੱਲ ਉਹਨਾਂ ਸਮਾਈ ਨਹੀਂ ਸੀ ਬੰਦੇ ਦੀ, ਚੜ ਕੇ ਬਣੀ ਹੋਈ ਬੜਾ ਦੋਨੇ ਚੜ ਕੇ ਬਣੀਆਂ ਹੋਈਆਂ ਜੀ।
ਅੱਛਾ, ਉਮਰ ਦੀ ਨਹੀਂ ਦੇਖੀ। ਚੜ ਕੇ ਦੋਨੇ ਚੜ ਕੇ ਬਣੀਆਂ ਵਾਂ। ਹਾਂ, ਓਕੇ ਓਕੇ, ਮਾਰੋ ਜੀ ਤਾਂ ਮਾੜੇ ਛੱਡਿਓ ਥਣ।
ਹਾਂਜੀ, ਲਓ ਜੀ,
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਲੋ ਜੀ, ਤੇ ਫਿਟਿੰਗ ਵਾਲਾ ਲੇਵਾ ਤੇ ਚਵਾਈ
ਚੋਣ ਤਾਂ ਕਿਆ ਬਾਤ ਹੈ ਇਹਦਾ। ਦੇਖੋ ਜੀ,
ਆਹ ਕਰੋ ਜੀ ਚੈੱਕ। ਧਾਰਾਂ ਧੂਰਾਂ ਨਾ ਥੱਲੇ ਨਲਕਿਆਂ ਨੂੰ ਵਰਦੀਆਂ, ਮਗਰਲਿਆਂ ਚ ਵੀ ਮਾਰ ਦਿਓ ਜੀ।
ਲਓ ਜੀ, ਹੁਣ ਮਗਰਲੇ ਥਾਂ ਦੇਖ ਲਓ। ਚੋਣ ਤਾਂ ਭਾਵੇਂ ਬੱਚੇ ਨੂੰ ਬਿਠਾ ਦੇ ਜੀ, ਕੋਈ ਟੈਨਸ਼ਨ ਨਹੀਂ ਨਾ।
ਨਹੀਂ, ਚੋਣ ਪਸਮਾ ਦੀਆਂ ਦੋਨੇ ਨਹੀਂ ਮਾੜੀਆਂ ਹੈਗੀਆਂ।
ਬਸ ਪਹਿਲੇ ਨੰਬਰ ਤੇ ਸਹੀ ਠੰਡੀਆਂ, ਉਸ ਤੋਂ ਬਾਅਦ ਮਤਲਬ ਚੋਣ ਬਹੁਤ ਸੋਹਣਾ ਜੀ,
ਓਕੇ। ਤੇ ਬਾਕੀ ਲੇਵੇ ਲੂਵੇ ਸਾਰੇ ਰੁਪਈਏ ਦਾ ਰੁਪਈਏ ਹੀ ਆ ਬਸ।
ਸਾਫ ਸੁਥਰੀਆਂ ਜਮਾਂ, ਨਹੀਂ ਗੱਲ ਕਿਸੇ ਗੱਲੋਂ ਕੋਈ ਦੁੱਪੜ ਪਾਣ ਜਾਗਾ ਬਰੀਕੀਆਂ ਚ ਬੈਠ।
ਆਹ ਦੇਖੋ ਜੀ, ਦਿਖਾਈ ਕਿਸੇ ਨੂੰ। ਹਾਂਜੀ ਹਾਂਜੀ ਹਾਂਜੀ, ਆਹ ਦੇਖੋ, ਕਰੋ ਥਣ ਲੇਵਾ ਚੈੱਕ, ਇੱਕ ਨੰਬਰ ਥਣ ਲੇਵਾ ਇਹਦਾ ਵੀ।
ਦੇਖੋ ਜੀ, ਦੇਖੋ
ਤੇ ਕੀ ਡਿਮਾਂਡ ਆ ਵੀਰੇ ਨਿਰਮਲੇ ਦੀ?
ਬਾਈ ਜੀ, ਇਹਦਾ ਕੋਈ 50 ਨਹੀਂ, ਕੋਈ 55 ਨਹੀਂ, 45,000 ਦੀ ਬੈਠ ਦੇਵਾਂਗੇ ਬਾਈ ਜੀ।
ਜਮਾ ਜਾਇਜ਼ ਰੇਟ ਆ ਤੇਰੇ, ਇਦੂ ਤਾਂ ਫਿਰ ਰੱਬ ਦਾ ਨਾਂ ਹੀ ਆ ਹਨਾ।
ਹਾਂਜੀ, ਉਦੋਂ ਬਾਅਦ ਤਾਂ ਫਿਰ ਤੁਹਾਨੂੰ ਵੀ ਪਤਾ ਹੀ ਹੈ।
ਤੇ ਇਹਦੀ ਵੀ ਦੇਖੋ ਪਸਮਾ ਕਿੰਨਾ ਵਧੀਆ ਕਰੀ ਬੈਠੀ ਇਹਦਾ, 48,000 ਤੇ 500 ਹਨਾ।
ਹਾਂਜੀ, ਬਾਹਲੀ ਸਾਫ ਆ ਜੀ ਬੈਠ ਦੇ,
ਤੇ ਜੇਰ ਜੂਰ ਦੋਨਾਂ ਦੀ ਕੰਪਲੀਟ। ਆ ਦੇਖੋ ਜੀ, ਓਕੇ ਵੀਰੇ।
ਪੂਰੀ ਸੀਲ ਖੁੱਲੀ ਲੈ।
ਤੇ ਵੀਰੇ ਨੰਬਰ ਬੋਲ ਦਿਓ ਫਿਰ,
ਫੋਨ ਨੰਬਰ ਹੈ 9463842851।
ਦੂਜਾ ਵੀ ਬੋਲ ਦਿਓ।
ਦੂਜਾ ਹੈਗਾ ਜੀ 7078200605 ਜੀ।
ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ।
ਤੇ ਦੋ ਬੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।